ਅੱਜ ਫਿਰੋਜ਼ਪੁਰ ਸ਼ਹਿਰ ਦੇ ਗਾਂਧੀ ਨਗਰ ਦੇ ਵਿੱਚ ਪੱਚੀ ਸਾਲ ਦਾ ਨੌਜਵਾਨ, ਜਿਸ ਦਾ ਕਿ ਨਾਮ ਗੋਰਾ ਦੱਸਿਆ ਜਾ ਰਿਹਾ ਹੈ, ਉਹਦੀ ਨਸ਼ੇ ਕਰਕੇ ਜਿਹੜੀ ਹੈ ਮੌਤ ਹੋ ਜਾਂਦੀ ਹੈ। ਪਰਿਵਾਰ ਵੱਲੋਂ ਦੱਸਿਆ ਗਿਆ ਕਿ ਇਹ ਕਾਫੀ ਲੰਮੇ ਸਮੇਂ ਤੋਂ ਜਿਹੜਾ ਉਹ ਨਸ਼ਾ ਕਰਦਾ ਆ ਰਿਹਾ ਸੀਗਾ ਔਰ ਇਹ ਆਟੋ ਚਲਾਉਂਦਾ ਹੈ ਔਰ ਇਹਦੀਆਂ ਦੋ ਛੋਟੀਆਂ-ਛੋਟੀਆਂ ਬੇਟੀਆਂ ਵੀ ਨੇ। ਪਰਿਵਾਰ ਨੇ ਖੁਦ ਹੀ ਦੱਸਿਆ ਕਿ ਇਹ ਨਸ਼ੇ ਕਰਨ ਦਾ ਆਦੀ ਸੀ, ਜਿਸ ਕਰਕੇ ਅ, ਇਹਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ ਨਸ਼ੇ ਕਰਕੇ। ਅ, ਲੇਕਿਨ ਅ, ਇੱਥੇ ਗੱਲ ਇਹ ਵੀ ਕਰਨੀ ਜ਼ਰੂਰੀ ਹੈ ਕਿ ਪੰਜਾਬ ਦੇ ਕਈ ਨੌਜਵਾਨ ਜਿਹੜੇ ਆ ਉਹ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਅ, ਸਰਕਾਰ ਆਪਣੇ ਤੌਰ ਤੇ ਕੰਮ ਕਰ ਰਹੀ ਹੈ, ਲੇਕਿਨ ਫਿਰ ਵੀ ਇਹ ਜਿਹੜਾ ਨਸ਼ਾ ਹੁਣ ਘਰ ਘਰ ਦੇ ਵਿੱਚ ਵੜ ਚੁੱਕਾ ਹੈ। ਅ, ਜਿਹੜੇ ਨੌਜਵਾਨ ਨੇ ਉਹ ਇਹਦੀ ਜਿਹੜੀ ਗ੍ਰਿਫਤ ਵਿੱਚ ਆ ਚੁੱਕੇ ਨੇ। ਅ, ਪਰਿਵਾਰ ਦਾ ਕੀ ਕਹਿਣਾ ਹੈ ਉਹ ਤੁਹਾਨੂੰ ਸੁਣਾਉਂਦੇ ਹਾਂ ਤੇ ਜਿਹੜੇ ਉੱਥੋਂ ਦੇ ਸਥਾਨੀ ਲੋਕ ਨੇ ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ।
ਤੁਹਾਡਾ ਕੀ ਨਾਂ ਜਿਹੜਾ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ, ਕਿਵੇਂ ਡੈਥ ਹੋਈ ਇਹਨਾਂ ਦੀ?
ਪਹਿਲਾਂ ਨਸ਼ੇ ਕਰਦੇ ਸੀ ਜਦੋਂ, ਉਦੋਂ ਤਾਂ ਇੱਕ ਵਾਰੀ ਬਚਾ ਲਿਆ ਸੀਗਾ। ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀਗੇ, ਠੀਕ ਹੋ ਗਏ ਸੀ ਜਮਾਂ, ਫੇਰ ਲੱਗ ਗਏ ਸੀ ਨਸ਼ੇ ਕਰਨੇ। ਮੇਰਾ ਘਰ ਵਾਲਾ ਤੇ ਮੇਰਾ ਘਰ ਵਾਲਾ।
ਤੁਹਾਡਾ ਕੀ ਨਾਂ, ਤੁਹਾਡੇ ਕੀ ਲੱਗਦੇ ਸੀ? ਕੀ ਨਾਂ ਤੁਹਾਡਾ?
ਮੇਰਾ ਨਾਮ ਤੰਨੂ ਹੈ।
ਇਹਨਾਂ ਦਾ ਕੀ ਨਾਂ ਜੀ?
ਇਹਨਾਂ ਦਾ ਨਾਮ ਗੌਰਵ ਹੈ।
ਕਿੰਨੀ ਕੁ ਉਮਰ ਸੀ?
ਇਹਨਾਂ ਦੀ ਉਮਰ ਤਾਂ ਪਤਾ ਨਹੀਂ ਸੀ।
ਪੱਚੀ ਕੁ ਸਾਲ ਦੀ ਸੀ। ਉਹਦੇ ਸਾਡਾ ਤੇ ਬੱਚਾ ਹੈ।
ਕਿੰਨੇ ਬੱਚੇ ਤੁਹਾਡੇ?
ਮੇਰੀਆਂ ਦੋ ਕੁੜੀਆਂ।
ਨਸ਼ੇ ਨਾਲ ਇਹਦੀ ਡੈਥ ਹੋਈ ਹੈ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ, ਕੀ ਮੰਗ ਕਰਦੇ ਹੋ?
ਤੋਂ ਕੀ ਮੰਗ
ਕਿ ਨਸ਼ਾ ਬੰਦ ਹੋਣਾ ਚਾਹੀਦਾ।
ਹਾਂਜੀ।
ਇਹ ਜਿਹੜੇ ਜਿਹੜੇ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰਾ ਬੇਟਾ ਹੈ।
ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਮੱਖਣ ਸਿੰਘ।
ਇਹ ਕਿਹੜੀ ਜਗ੍ਹਾ ਜੀ ਜਿਹਦੀ death?
ਇਹ ਇਹ ਫਿਰੋਜ਼ਪੁਰ ਸਿਟੀ ਗਾਂਧੀ ਨਗਰ ਜੀ। ਪਹਿਲਾਂ ਦਿਹਾੜੀ ਵਾਲੇ ਵਾਸਤੇ ਵਾਦੀ, ਹੁਣ ਗਾਂਧੀ ਨਗਰ ਕਾਗਜ਼ਾਂ 'ਚ ਜੀ।
ਕਿੰਨੀ ਉਮਰ ਹੈ ਮੁੰਡੇ ਦੀ ਜਿਹਦੀ ਡੈਥ ਹੋਈ ਹੈ?
ਇਹ ਇਹ ਉਮਰ ਹੈ ਜੀ ਪੱਚੀ ਛੱਬੀ ਸਾਲ ਦੀ ਉਮਰ ਹੈ ਜੀ।
ਕਿਹੜਾ ਨਸ਼ਾ ਕਰਦਾ ਸੀ ਜੀ?
ਇਹ ਉਹ ਪ੍ਰੈਗਾ ਕੈਪਸੂਲ ਵੀ ਖਾਂਦਾ ਸੀ, ਚਿੱਟਾ ਵੀ ਲਾਉਂਦਾ ਸੀ ਜੀ, ਇੱਕ ਪੈਗ ਵੀ ਲਾ ਲੈਂਦਾ ਸੀ। ਪਤਾ ਨਹੀਂ ਕੀ ਟੈਨਸ਼ਨ ਦੇ ਵਿੱਚ। ਇਹਦੇ ਦੋ ਬੇਟੀਆਂ ਬੇਟੀਆਂ ਤੇ ਉਹਦੇ ਘਰ ਦੀ ਵੀ ਡੈਥ ਹਿੱਲੀ ਹੈ।
ਕੀ ਮੰਗ ਕਰਦੇ ਹੋ ਭਾਈ ਤੁਸੀਂ?
ਸਰ, ਮੰਗ ਇਹੀ ਕਰਦੇ ਆ ਵੀ ਨਸ਼ਾ ਰੋਕਿਆ ਜਾਵੇ, ਜੋ ਸਾਡੇ ਬੱਚਿਆਂ ਦੀ ਸਹੂਲਤ ਬਣਦੀ ਮਾੜੀ ਮੋਟੀ ਜੋ ਸਹਾਇਤਾ ਦਿੱਤੀ ਜਾਵੇ। ਮਕਾਨ ਵੀ ਮੇਰਾ ਬਾਲਿਆਂ ਦਾ। ਠੀਕ ਹੈ ਜੀ।
ਕੀ ਨਾਂ ਜਿਹੜੇ ਤੁਹਾਡੇ ਮੁਹੱਲੇ ਦੇ ਵਿੱਚ ਡੈਥ ਹੋਈ ਹੈ, ਕਿਵੇਂ ਡੈਥ ਹੋਈ ਹੈ, ਕੀ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਅਮਰਜੀਤ ਨਾਰੰਗ ਜੀ, ਗਾਂਧੀ ਨਗਰ ਤੋਂ ਐਮਸੀ ਹਾਂ ਜੀ ਅਸੀਂ ਪਿਛਲੇ ਪੰਦਰਾਂ ਸਾਲਾਂ ਤੋਂ। ਇਹ ਮੁੰਡਾ ਜੀ ਗੋਰਾ ਸੀਗਾ, ਇਹਦਾ ਡੈਡੀ ਬੱਸ ਚਲਾਉਂਦਾ ਪ੍ਰਾਈਵੇਟ ਸਕੂਲ ਦੀ, ਇਹ ਵੀ ਆਟੋ ਚਲਾਉਂਦਾ ਸੀਗਾ। ਮੁੜ ਕੇ ਨਸ਼ੇ 'ਚ ਪੈ ਗਿਆ ਜੀ, ਸਮਾਨ ਸਮੂਨ ਲਾਉਣ ਲੱਗ ਪਿਆ। ਇਹਨਾਂ ਨੇ ਐਡਮਿਟ ਵੀ ਕਰਾਈ ਰੱਖਿਆ ਸਿਵਲ ਹਸਪਤਾਲ, ਚਲੋ ਠੀਕ ਹੋ ਗਿਆ ਸੀ ਮਾੜਾ ਮੋਟਾ, ਇਹਨੇ ਨਸ਼ਾ ਨਹੀਂ ਛੱਡਿਆ, ਉਸਦੇ ਕਾਰਨ ਇਹਦੀ ਮੌਤ ਹੋ ਗਈ ਜੀ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਬਾਰੇ, ਕੀ ਮੰਗ ਕਰਦੇ ਹੋ?
ਮੈਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਜੀ, ਨਸ਼ਾ ਜਿਹੜਾ ਬੰਦ ਕਰਾਇਆ ਜਾਵੇ। ਤੇ ਗਰੀਬ ਬੰਦਾ ਸੀ ਜੀ, ਦੋ ਬੇਟੀਆਂ ਹੀ ਨੇ ਇਹਦੀਆਂ, ਮੇਰੇ ਹਿਸਾਬ ਨਾਲ ਪੱਚੀ ਕਿ ਛੱਬੀ ਸਾਲ ਇਹਦੀ ਏਜ ਹੋਣੀ ਤੇ ਇਹਦਾ ਕੋਈ ਨਾ ਕੋਈ ਮਾਲੀ ਸਹਾਇਤਾ ਇਹਦੀ ਵਿਚਾਰੇ ਦੀ ਕਰਨੀ ਚਾਹੀਦੀ, ਕਿਉਂਕਿ ਗਰੀਬ ਬੰਦੇ ਨੇ ਜੀ।
ਸਰਕਾਰ ਇੱਕ ਹੋਰ ਯੁੱਧ ਨਸ਼ਾ ਵਿਰੁੱਧ ਚਲਾ ਰਹੀ ਹੈ ਤੇ ਉਹਦੇ ਤਹਿਤ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਹੈ ਇਹਦੇ ਬਾਰੇ?
ਸਰਕਾਰ ਵੇਖੋ, ਇੰਨਾ ਨਸ਼ਾ ਪ੍ਰਸ਼ਾਸਨ ਫੜਨ ਡਿਆ, ਲੇਕਿਨ ਨਸ਼ਾ ਫਿਰ ਵੀ ਆਈ ਜਾਂਦਾ ਕਿਤੇ ਨਾ ਕਿਸੇ ਰਾਹ ਤੋਂ, ਕਿਸੇ ਨਾ ਕਿਸੇ ਤਰ੍ਹਾਂ। ਪ੍ਰਸ਼ਾਸਨ ਨੂੰ ਬਿਲਕੁਲ ਨਸ਼ੇ ਤੇ ਨੱਥ ਪਾਉਣੀ ਚਾਹੀਦੀ ਵੀ ਜਿਹੜੇ ਯੂਥ ਹੈ ਜਿਹੜਾ ਨਸ਼ੇ ਵੱਲੇ ਜਾਣ ਡਿਆ, ਇਹਨੂੰ ਬਚਾਉਣਾ ਚਾਹੀਦਾ ਜੀ। ਸਰਕਾਰ ਨੂੰ ਇਹਦੇ ਵੱਲੇ ਧਿਆਨ ਦੇਣ ਦੀ ਲੋੜ ਹੈ ਥੋੜ੍ਹੀ ਜੀ।